ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਗਾਇਸ, ਅੱਜ ਦਾ ਜਿਹੜਾ ਵੀਡੀਓ ਹੈਗਾ ਹੈ, ਉਹ ਆਪਾਂ ਪੰਜਾਬੀ ਦੇ ਵਿੱਚ ਕਰਾਂਗੇ। ਗਾਇਸ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਕਿ ਮੈਂ ਆਪਣੇ garden ਵਿੱਚ ਕਿਹੜੀਆਂ-ਕਿਹੜੀਆਂ summer vegetables grow ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ ਤੇ ਚੋਟ ਲੱਗੀ ਹੋਈ ਹੈ, ਸੋ that's why ਮੈਂ ਜ਼ਿਆਦਾ ਜਿਹੜੇ ਹੈਵੀ ਕੰਮ ਉਹ ਨਹੀਂ ਕਰ ਪਾ ਰਹੀ ਹਾਂ। ਸੋ ਗਾਇਸ, ਮੈਂ ਮਾਲੀ ਦੀ ਹੈਲਪ ਲਈ ਸੀਗੀ ਵੈਜੀਟੇਬਲਸ ਨੂੰ ਲਗਾਉਣ ਦੇ ਲਈ। ਕੁਝ ਵੈਜੀਟੇਬਲਸ ਹੈ ਮੈਂ ਨਰਸਰੀ ਤੋਂ ਮੰਗਵਾਈਆਂ ਸੀ ਔਰ ਕੁਝ ਆਪਾਂ ਸੀਡਲਿੰਗ ਕੀਤੀ ਸੀਗੀ ਤੇ ਜਿਹੜੀ ਸੀਡਲਿੰਗ ਕੀਤੀ ਸੀਗੀ, ਉਹਦੇ ਵਿੱਚ ਵੀ ਜਰਮੀਨੇਸ਼ਨ ਸਟਾਰਟ ਹੋ ਚੁੱਕੀ ਹੈ। ਸੋ ਗਾਇਸ, ਬਿਨਾਂ ਕਿਸੇ ਦੇਰੀ ਤੋਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਔਰ ਦੇਖਦੇ ਹਾਂ ਕਿ garden ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਜਿਹੜੀਆਂ ਆਪਾਂ grow ਕੀਤੀਆਂ ਨੇ। ਸਭ ਤੋਂ ਪਹਿਲਾਂ ਗਾਇਸ, ਆਪਾਂ ਇੱਧਰ ਚੱਲਦੇ ਹਾਂ। ਇੱਧਰ ਦੇਖੋ, ਮੇਰੀ ਘੀਏ ਦੀ ਵੇਲ ਲੱਗੀ ਹੋਈ ਹੈ ਤੇ ਘੀਏ ਦੀ ਵੇਲ ਦੇ ਨਾਲ ਹੀ ਮੈਂ ਖੀਰੇ ਦੀ ਵੇਲ ਲਗਾਈ ਹੋਈ ਹੈ। ਇਹ ਦੇਖੋ ਗਾਇਸ, ਦੋਨੋਂ ਵੇਲਾਂ ਔਰ ਦੋਨਾਂ ਦੀ ਜਿਹੜੀ ਗਰੋਥ ਹੈ, ਬਹੁਤ ਹੀ ਵਧੀਆ ਢੰਗ ਨਾਲ ਹੋ ਰਹੀ ਹੈ। ਪੱਤੇ ਤੁਸੀਂ ਦੇਖ ਸਕਦੇ ਹੋ, ਕਿੰਨੇ ਵੱਡੇ ਵੱਡੇ ਪੱਤੇ ਨੇ ਘੀਏ ਦੀ ਵੇਲ ਦੇ। ਔਰ ਗਾਇਸ, ਇਹ ਜਿਹੜੀਆਂ ਦੋਨੋਂ ਵੇਲਾਂ ਹੈਗੀਆਂ ਨੇ, ਮੈਂ 24 ਇੰਚ ਦੇ grow bag ਦੇ ਵਿੱਚ grow ਕੀਤੀਆਂ ਹੋਈਆਂ, because ਜਿਹੜੇ ਵੇਲਾਂ ਵਾਲੇ ਪਲਾਂਟ ਹੈਗੇ ਨੇ, ਉਹਨਾਂ ਦੀ ਜੜ੍ਹ ਹੈ ਉਹ ਕਾਫੀ ਡੂੰਘੀ ਜਾਂਦੀ ਹੈ। ਸੋ that's why 24 inch the grow bag ਤੇ 18 ਇੰਚ ਦਾ grow bag sufficient ਹੁੰਦਾ ਹੈ ਵੇਲਾਂ ਵਾਲੇ ਪਲਾਂਟਸ ਦੇ ਲਈ। ਔਰ ਗਾਇਸ, ਨਾਲ ਦੇਖੋ, ਇਹ ਖੀਰੇ ਦੀ ਵੇਲ ਲੱਗੀ ਹੋਈ ਹੈ। ਖੀਰੇ ਦੀ ਵੇਲ ਦੀ ਜਿਹੜੀ ਗਰੋਥ ਹੈ, ਉਹ ਵੀ ਬਹੁਤ ਵਧੀਆ ਢੰਗ ਦੇ ਨਾਲ ਹੋ ਰਹੀ ਹੈ। ਸੋ ਅੱਗੇ ਚੱਲਦੇ ਹਾਂ ਗਾਇਸ। ਅੱਗੇ ਦੇਖੋ, ਇਹ ਸਾਡਾ ਪਪੀਤੇ ਦਾ ਪਲਾਂਟ ਲੱਗਿਆ ਹੋਇਆ ਤੇ ਪਪੀਤੇ ਦੇ ਪਲਾਂਟ ਹੈ ਜਿਹੜਾ ਉਹ 18 ਇੰਚ ਦੇ grow bag ਦੇ ਵਿੱਚ grow ਕੀਤਾ ਹੋਇਆ ਤੇ ਇਹਦੇ ਨਾਲ ਹੀ ਮੈਂ ਕਰੇਲੇ ਦੀ ਬੇਲ ਲਗਾਈ ਹੈ, because coffee space ਸੀਗੀ, ਤੁਸੀਂ ਦੇਖ ਸਕਦੇ ਹੋ। ਉਹ ਤੋਂ ਬਾਅਦ ਗਾਇਸ, ਇੱਕ ਆਪਾਂ ਹੋਰ ਵੇਲ ਲਗਾਈ ਹੈ। ਇਹ ਹੈਗੀ ਹੈ ਸਾਡੀ ਕਾਲੀ ਤੋਰੀ ਦੀ ਵੇਲ। ਇਹਨੂੰ ਵੀ ਮੈਂ 18 ਇੰਚ ਦੇ grow bag ਦੇ ਵਿੱਚ ਪਪੀਤੇ ਦੇ ਪਲਾਂਟ ਦੇ ਨਾਲ grow ਕੀਤਾ ਹੈ। ਇਹ ਤੁਸੀਂ ਦੇਖ ਸਕਦੇ ਹੋ। ਤੇ ਨਾਲ ਦੇਖੋ, ਇੱਕ ਟਮਾਟਰ ਦਾ ਪਲਾਂਟ ਵੀ ਲੱਗਿਆ ਹੋਇਆ, ਆਪਣੇ ਆਪ ਹੀ ਉੱਗ ਗਿਆ ਸੀ ਇਹ, ਤੇ ਇਹਦੇ ਵਿੱਚ ਜਿਹੜੇ ਆ ਫਲਾਵਰਿੰਗ ਵੀ ਹੋਣੀ ਸਟਾਰਟ ਹੋ ਚੁੱਕੀ ਹੈ। ਇਹ ਦੇਖੋ। ਔਰ ਇੱਥੇ ਗਾਇਸ, ਆਪਾਂ ਭਿੰਡੀਆਂ grow ਕੀਤੀਆਂ ਨੇ, ਸੀਡਸ ਦੇ ਨਾਲ grow ਕੀਤੀਆਂ ਸੀਗੀਆਂ ਭਿੰਡੀਆਂ। ਤੁਸੀਂ ਦੇਖ ਲਿਓ, ਜਰਮੀਨੇਸ਼ਨ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਤੇ ਇਹ ਵਾਲੀਆਂ ਜਿਹੜੀਆਂ ਭਿੰਡੀਆਂ ਹੈਗੀਆਂ ਨੇ, ਆਪਾਂ 12 ਇੰਚ ਦੇ grow bag ਦੇ ਵਿੱਚ grow ਕੀਤੀਆਂ ਨੇ, because ਜਿਹੜੀ ਭਿੰਡੀ ਹੈ ਉਹਦੇ ਲਈ ਮਤਲਬ 12 ਇੰਚ ਦਾ grow bag ਆ ਉਹ ਸਫੀਸ਼ੀਐਂਟ ਹੈਗਾ ਹੈ। ਸੋ ਗਾਇਸ, ਅੱਗੇ ਵਧਦੇ ਹਾਂ। ਅੱਗੇ ਨੇ ਸਾਡੇ ਇਹ ਮਿਰਚਾਂ ਦੇ ਪਲਾਂਟ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਮਿਰਚਾਂ ਦੇ ਪਲਾਂਟ ਲੱਗੇ ਹੋਏ ਨੇ। ਐਕਚੁਅਲੀ ਆਪਾਂ ਮਿਰਚਾਂ ਤੇ ਸ਼ਿਮਲਾ ਮਿਰਚ ਦੋਨਾਂ ਦੇ ਹੀ ਪਲਾਂਟਸ ਲੈ ਕੇ ਆਏ ਸੀਗੇ, ਲੇਕਿਨ I think ਉਹਨਾਂ ਨੇ ਗਲਤੀ ਦੇ ਨਾਲ ਸਾਰੇ ਪਲਾਂਟਸ ਮਿਰਚਾਂ ਦੇ ਹੀ ਦੇ ਦਿੱਤੇ ਨੇ। ਸੋ ਐਕਚੁਅਲੀ ਇਹਨਾਂ ਦੇ ਜਿਹੜੇ ਪੱਤੇ ਨੇ, ਥੋੜ੍ਹੇ ਜਿਹੇ ਆਇਡੈਂਟੀਕਲ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਗਾਇਸ, ਮਿਰਚਾਂ ਦੇ ਪਲਾਂਟ ਦੇ ਵਿੱਚ ਫਲਾਵਰਿੰਗ ਵੀ ਅੱਛੀ ਹੋ ਰਹੀ ਹੈ। ਕੁਝ ਪਲਾਂਟ ਮੇਰੇ ਪੁਰਾਣੇ ਸਾਲ ਦੇ ਵੀ ਪਏ ਹੋਏ ਸੀਗੇ, ਉਹਨਾਂ ਦੇ ਵਿੱਚ ਵੀ ਜਿਹੜੀ ਮਿਰਚੀ ਹੈ ਉਹ ਲੱਗਣੀ ਸ਼ੁਰੂ ਹੋ ਚੁੱਕੀ ਹੈ।
ਸੋ ਗਾਇਜ਼, ਦੋ ਤਿੰਨ ਵਾਰ ਮੈਂ ਹਾਰਵੈਸਟਿੰਗ ਵੀ ਲੈ ਚੁੱਕੀ ਹਾਂ ਮਿਰਚਾਂ ਦੀ। ਗਾਇਜ਼, ਜਲਦ ਹੀ ਮੈਂ ਟਮਾਟਰ, ਬੈਂਗਣ, ਅਰਬੀ ਤੇ ਹਲਦੀ ਦੇ ਪਲਾਂਟਸ ਵੀ grow ਕਰਾਂਗੀ। ਐਕਚੁਅਲੀ ਬਾਂਹ ਤੇ ਸੱਟ ਵੱਜਣ ਦੇ ਕਾਰਨ ਜਿਹੜੇ garden ਦੇ ਕੰਮ ਹੈ ਥੋੜ੍ਹੇ ਸਲੋ ਹੀ ਚੱਲ ਰਹੇ ਨੇ। ਸੋ ਮੈਂ ਮਾਲੀ ਤੋਂ ਹੀ ਮੰਗਵਾਵਾਂਗੀ ਇਹਨਾਂ ਦੀ ਪੋਟ ਤੇ ਸੀਡਸ। ਸੋ ਗਾਇਜ਼, ਆਹ ਸੀ ਛੋਟੀ ਜਿਹੀ ਜਾਣਕਾਰੀ ਮੇਰੇ summer vegetable plants ਦੇ ਬਾਰੇ। ਜੇ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਔਰ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰਾ garden ਕਿਹੋ ਜਿਹਾ ਲੱਗਿਆ, ਮੇਰੀ ਵੈਜੀਟੇਬਲਸ ਕਿਹੋ ਜਿਹੀਆਂ ਲੱਗੀਆਂ। ਤੇ ਗਾਇਜ਼, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣਾ ਖਿਆਲ ਰੱਖੋ, ਹੈਪੀ ਗਾਰਡਨਿੰਗ।